ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ ਅੱਜ ਆਪਾਂ ਪੂਰੇ ਸੂਟ ਦੀ ਕਟਿੰਗ ਕਰਾਂਗੇ ਜੀ ਇਹ ਆਲ ਓਰ ਕੱਪੜਾ ਹੈ ਜੀ ਪੂਰਾ 5 ਮੀਟਰ ਕੱਪੜਾ ਜੀ ਠੀਕ ਹੈ ਜੀ ਕਿਵੇਂ ਕਟਿੰਗ ਕਰਨੀ ਹੈ ਉਹ ਦੱਸਦੇ ਆਂ ਜੀ ਸਾਰੀ ਕਮੀਜ਼ ਦੀ ਕਟਿੰਗ ਤੋਂ ਪਹਿਲਾਂ ਨਾਪ ਲੈ ਖ ਲੈਣੇ ਜੀ ਆਪਾਂ ਲੰਬਾਈ ਹੈਗੀ 40 ਇੰਚ ਘੇਰਾ 22 ਹੈ ਜੀ ਛਾਤੀ 22.5 ਕਮਰ 18.5 ਹੈ ਜੀ ਹਿਪ 22 ਹੈ ਜੀ ਸਾਈਡ ਸਲਾਈ ਹੈਗੀ 14.5 ਪਰ ਇਹਦੇ ਅਕੋਰਡਿੰਗ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ ਜੀ ਸਭ ਤੋਂ ਪਹਿਲਾਂ ਕਮੀਜ਼ ਦੀ ਲੰਬਾਈ ਲਵਾਂਗੇ ਜੀ ਲੰਬਾਈ ਹੈਗੀ ਸੀ 40 ਇੰਚ ਤਿਆਰ ਹੈਗੀ ਵੀ 3 ਪਲੱਸ ਕਰਨੇ ਆ ਜੀ 43 ਇੰਚ ਕਟਿੰਗ ਕਰਾਂਗੇ ਜੀ ਆਪਾਂ ਠੀਕ ਹੈ ਜੀ ਇਹਦਾ ਸਾਰਾ ਕੱਪੜਾ ਆਪਾਂ ਡਬਲ ਕਰ ਲੈਣਾ ਜੀ ਆਪਾਂ ਨੇ 43 ਇੰਚ ਦਾ ਇਹ ਇਹਦਾ ਪੁਆਇੰਟ ਹੈਗਾ ਇਹਨੂੰ ਫੜ ਕੇ ਆਪਾਂ ਇਹਨਾਂ ਕੱਪੜਾ ਇਹ ਡਬਲ ਕਰ ਲੈਣਾ ਜੀ ਇਦਾਂ ਚਾਹੇ ਇਸ ਕੈਂਥੀ ਟੱਕ ਵੀ ਲਾ ਸਕਦੇ ਇੱਥੇ ਇਸਨੂੰ ਜਿਹੜਾ ਨਿਸ਼ਾਨ ਜਿਹੜਾ ਇੱਥੇ ਆਪਾਂ ਨੇ ਕੱਪੜਾ ਫੜ ਕੇ ਡਬਲ ਕਰ ਲੈਣਾ ਜੀ ਆਪਾਂ ਨੇ ਕਮੀਜ਼ ਦਾ ਕੱਪੜਾ 43 ਇੰਚ ਲੈ ਲਿਆ ਜੀ ਠੀਕ ਹੈ ਜੀ ਹਮੇਸ਼ਾ ਹੀ ਸਿੱਧਾ ਪਾਸਾ ਵਿੱਚ ਰੱਖਣਾ ਹੈ ਕੱਪੜੇ ਆ ਪੁੱਠਾ ਪਾਸਾ ਉੱਪਰ ਰੱਖਣਾ ਹੈ ਜੀ ਤਾਂ ਕਿ ਇਹਨੇ ਆਪਾਂ ਨਿਸ਼ਾਨੀਆਂ ਲਾਉਣੀਆਂ ਪੁੱਠੇ ਪਾਸੇ ਹੀ ਆਉਣ ਸਾਰੀਆਂ ਸਿੱਧੇ ਪਾਸੇ ਨਾ ਦਿਖਣ ਠੀਕ ਹੈ ਸਾਰੀ ਲੰਬਾਈ ਜਿਹੜੀ ਆਪਾਂ ਲਈ ਦੀ 43 ਇੰਚ ਦੀ ਆਪਾਂ ਸਿੱਧਾ ਇਹ ਸੈੱਟ ਕਰ ਲੈਣੇ ਕੱਪੜਾ 43 ਇੰਚ ਪੂਰਾ ਕੱਪੜਾ ਹੀ ਆਪਣੇ ਕੈਂਚੀ ਨਾਲ ਕੱਟ-ਕੱਟ ਕਰਨਾ ਸਾਰਾ ਹੀ ਇਹ ਠੀਕ ਹੈ ਹੁਣ ਇਹ ਵਕਮੀ ਦਾ ਕੱਪੜਾ ਅੱਡ ਕਰਨ ਲੱਗੇ ਆ ਜੀ ਇਹ ਸੇਤਾ ਕੇ ਲਾ ਲੈਣਾ ਹੀ ਕੱਪੜਾ ਆਪਣੇ ਕਮੀਜ਼ ਮੀਜ਼ਾ ਠੀਕ ਹੈ ਇਹ ਇਸ ਸਾਈਡ ਤੇ ਆਪਾਂ ਕਮੀਜ਼ ਦੇ ਪੱਲੇ ਲਾ ਲੈਣੇ ਤੇ ਉਹਦੇ ਸਾਹਮਣੇ ਹੀ ਸਾਈਡ ਤੇ ਜਿਹੜਾ ਕਪੜਾ ਬਚੂਗਾ ਜੀ ਸਲਵਾਰ ਦੇ ਪੱਲੇ ਪੈ ਜਾਣਗੇ ਠੀਕ ਹੈ ਜੀ ਆਪਾਂ ਕਮੀਜ਼ ਦਾ ਕਪੜਾ ਲਾ ਲਿਆ ਸੀਗਾ ਜੀ ਹੁਣ ਇਹ ਕਮੀਜ਼ ਦੀ ਲੰਬਾਈ ਹੈਗੀ ਸੀ 40 ਇੰਚ ਆਪਾਂ 3 ਇੰਚ ਕਪੜਾ ਫालतू ਲਾ ਦਿੱਤਾ ਤਾਂ 43 ਇੰਚ ਦਾ ਹੈ ਜੀ ਇਸੇ ਤਰ੍ਹਾਂ ਇਹਦਾ ਕੇਰਾ ਹੈ ਜੀ ਦਾ 22 ਇੰਚ ਕੇਰਾ ਤਿਆਰ ਹੈ ਜੀ ਆਪਾਂ 4 ਇੰਚ ਕਪੜਾ ਫालतू ਲੰਮਾ ਕਿਉਂਕਿ ਮੈਂ ਵਿੱਚ ਪਾਈਪਿੰਗ ਕੱਢਣੀ ਹੈ ਜੀ ਠੀਕ ਹੈ 26 ਇੰਚ ਦੀ ਅਪਨ ਸ਼ਾਨ ਲਾਵਾਂਗੇ ਜਿੱਥੇ ਮੈਂ ਤੇ ਖੋਲ ਕੇ ਹੀ ਲਾਉਣ ਲੱਗੀ ਐ ਤਮੀਜ਼ ਦੇ ਨਿਸ਼ਾਨ ਬਾਅਦ ਫੋਲਡ ਕਰਾਂਗੇ ਆਪਾਂ ਇਹੋ ਕੱਟਣਾ ਪਉਣੀ ਐ 26 26 ਇੰਚ ਦਾ ਆਪਾਂ ਕੱਪੜਾ ਲਾ ਲੈਣਾ ਜੀ ਸਾਰਾ ਠੀਕ ਹੈ ਪਾਸ ਸਕੇਲ ਦੀ ਹੈਲਪ ਨਾਲ ਲਾ ਲਾਂਗੇ ਨਿਸ਼ਾਨੀ ਸਾਰੀ ਠੀਕ ਹੈ ਇਹ ਹੀ ਆਪਾਂ ਨਿਸ਼ਾਨ ਲਾਇਆ ਇਹ ਕੱਟ ਕਰ ਲਾਂਗੇ ਜੀ ਤੇ ਆਪਾਂ ਕਮੀਜ਼ ਦੇ ਪੱਲੇ ਅੱਡ ਹੋ ਜਾਣਗੇ ਆਪਣੇ ਆਪਾਂ ਕਮੀਜ਼ ਦੇ ਪੱਲੇ ਅੱਡ ਕਰਨ ਲੱਗੇ ਆਂ ਜੀ ਇੱਕ ਸਾਈਡ ਤੇ ਸਲਵਾਰ ਦੇ ਪੱਲੇ ਲੈ ਜਾਣਗੇ ਜੀ ਠੀਕ ਹੈ ਜੀ ਤੇ ਇਹਦਾ ਕਮੀਜ਼ ਦੇ ਪੱਲੇ ਸੀਗੇ ਉੱਪਰ ਵੀ ਅੱਡ ਕਰ ਲਾਂਗੇ ਚੱਕ ਕੇ ਨਹੀਂ ਕੱਟਣੇ ਹੱਥ ਵਿੱਚ ਰੱਖ ਕੇ ਕਟਿੰਗ ਕਰਨੀ ਨਹੀਂ ਤੇ ਘੱਟ ਬਾਦ ਹੋ ਜੰਨੇ ਆ ਜੀ ਇੱਕ ਹੱਥ ਨਾਲ ਕਪੜਾ ਦੱਬ ਲਿਆ ਕਰੋ ਜੀ ਇੱਕ ਹੱਥ ਨਾਲ ਕਟਿੰਗ ਕਰ ਲੈਣੀ ਸਿੱਧੇ ਪੱਲੇ ਲੈ ਜਾਣੇ ਆ ਜੀ ਹੱਥ ਚਾਹ ਕਦੇ ਘਾਟੀ ਨਾ ਕਰੋ ਜੀ ਰਾਕੀ ਕਟਿੰਗ ਕਰੋ ਸਾਰੀ ਆਪਾਂ ਨੇ ਕਮੀਜ਼ ਦੇ ਪੱਲਿਆਂ ਦੇ ਪਿਛਲੇ ਪੱਲੇ ਦੀ ਤਹਾਂ ਲਾ ਲਈ ਜੀ ਇਹਦੇ ਉੱਪਰ ਹੀ ਆਪਾਂ ਮੁੱਢਾ ਪੱਲੇ ਦੀ ਤਹਾਂ ਲਾ ਕੇ ਰੱਖਾਂਗੇ ਆਹ ਡਾੜੀ ਤਹਾਂ ਲਾ ਕੇ ਰੱਖਣੀ ਹੈ ਕਿ ਵਿਚ ਨੂੰ ਫੋਲਡ ਨਹੀਂ ਕਰਨੇ ਹੈਗੇ ਦੋ ਤਰ੍ਹਾਂ ਦੇ ਆਪਾਂ ਦੋਨੇ ਪੱਲਿਆਂ ਦੀ ਅੱਡ ਅੱਡ ਤਹਾਂ ਲਾ ਲਈ ਜੀ ਠੀਕ ਹੈ ਇਹ ਹੋ ਗਿਆ ਪਿਛਲਾ ਪੱਲਾ ਤੇ ਇਹ ਹੋ ਗਿਆ ਮੁੱਢਾ ਪੱਲਾ ਜੇ ਆਪਾਂ ਐਦਾਂ ਹੀ ਫੋਲਡ ਕਰ ਦਨ ਦੇ ਚੱਕ ਕੇ ਤਾਂ ਜਦ ਆਪਾਂ ਪਿਛਲਾ ਕਟਿੰਗ ਕਰਨਾ ਹੀ ਵੀ ਦਿੱਕਤ ਆਉਂਦੀ ਹੈ ਜੀ ਤੇ ਪਲੇਟਾਂ ਵੀ ਸਿੱਧੀਆਂ ਨਹੀਂ ਪੈਂਦੀਆਂ ਹੈਗੀਆਂ ਹੇ ਵੀ ਬਪਰ ਐਡਲ ਕਰਨੇ ਪੈਣ ਪਰ ਪਾਰੇ ਐਡ ਕਰ ਲਈ ਆਪਾਂ ਫੀਟਿੰਗ ਦੇ ਹਿਸਾਬ ਨਾਲ ਤੀਰਾ ਰੱਖ ਲਾਂਗੇ ਜੀ ਸਾਢੇ 20 ਇੰਚ ਫੀਟਿੰਗ ਹੈ ਜੀ ਇਹਨਾਂ ਦੀ ਤੁਸੀਂ ਦੇਖ ਵੀ ਸਕਦੇ ਹੋ ਜੀ ਕੋਲੀ ਵੀ ਆ ਨਾਪ ਸਾਢੇ 20 ਛਾਤੀ ਫੀਟਿੰਗ ਅਕੋਰਡਿੰਗ ਹੀ ਆਪਾਂ ਸਾਢੇ 6 ਇੰਚ ਤੀਰਾ ਲਵਾਂਗੇ ਜੀ ਠੀਕ ਹੈ ਜੀ 7 ਇੰਚ ਲਵਾਂਗੇ ਮੋਢੇ ਜਿਨ੍ਹਾਂ ਦੀ ਇੱਥੇ ਫੀਟਿੰਗ ਘੱਟ ਹੁੰਦੀ ਹੈ ਜੀ ਇਹ 16 17 ਸਾਢੇ 17 ਹੋਵੇ ਜੀ ਉਹਨਾਂ ਦੇ ਮੋਢੇ ਸਾਢੇ 7 ਇੰਚ ਲੈਣੇ ਆ ਜੀ ਜਿਹੜਾ ਫੀਟ ਥੋੜੀ ਜ਼ਿਆਦਾ ਹੈ ਜੀ 19 ਦੇ ਵੱਧ ਹੈ ਜੀ ਉਹ 7 ਇੰਚੇ ਮੋਢੇ ਲੈਣੇ ਆ ਜੀ ਇੱਥੇ ਆਪਣੇ ਮੋਢੇ 7 ਤੋਂ ਜ਼ਿਆਦਾ ਹੋਣਗੇ ਤੇ ਫੀਟਿੰਗ ਯਾਨੀ ਵੱਧ ਹੋਊਗੀ ਜਿਕਣਾ 25 26 27 ਇੰਚਾ ਹੋਊਗੀ ਨਾ ਤਾਂ ਉਹ ਵੇਲੇ ਕੀ ਹੁੰਦਾ ਹੈ ਬਾਹਾਂ ਦੇ ਹੇਠਾਂ ਵੀ ਆਪਣੇ ਬਾਹ ਪੈਣ ਲੱਗ ਜਾਂਦੇ ਆ ਜੀ ਇਹ ਬਹੁਤ ਜ਼ਰੂਰੀ ਹੈ ਵੀ ਜਿਹਦੇ ਫੀਟਿੰਗ ਦੇ ਅਕੋਰਡਿੰਗ ਹੀ ਆਪਾਂ ਨੇ ਮੋਢੇ ਲੈਣੇ ਆ ਜੀ ਜਿਹੜਾ ਸੂਟਾਂ ਦੇ 26 27 ਇੰਚ ਫੀਟਿੰਗ ਹੋਵੇ ਸਾਡੇ ਸਹੀ ਕਟਿੰਗ ਕਰਨੀ ਹੈ ਮੋਢਿਆਂ ਦੀ ਕਿਉਂਕਿ ਫੀਟਿੰਗ ਨਾਲ ਬੱਜ ਜਾਂਦਾ ਬਹੁਤ ਹੈ ਇਹਦੇ ਵਧਣ ਨਾਲ ਹੀ ਮੋਢੇ ਜ਼ਿਆਦਾ ਚੌੜੇ ਹੋ ਜਾਂਦੇ ਆ ਜੀ ਆਪਣੇ ਠੀਕ ਹੈ ਐਸ ਕਰਕੇ ਪੀਡੀ ਅਕੋਰਡਿੰਗ ਹੀ ਆਪਾਂ ਸਾਰਾ ਕੁਝ ਲੈਣਾ ਹੈ ਜੀ ਇੱਥੇ ਛਾਤੀ ਦੀ ਫੀਟਿੰਗ ਹੈ 2.5 ਸਾਢੇ 2.5 ਆਪਾਂ ਹਾਫ ਕਰ ਲਾਂਗੇ ਜੀ ਅੱਧ ਕਰਕੇ ਆਪਾਂ 10.5 ਇੰਚ ਨਹੀਂ ਲਾਵਾਂਗੇ ਇੱਥੇ ਠੀਕ ਹੈ ਜੀ ਉੱਤੇ ਬਰabar ਕਮਰ ਤੱਕ ਦਾ 7 ਇੰਚ ਸਿੱਧਾ ਮਿਣਾਗੇ ਜੀ ਸਿੱਧੀ ਸਿਲਾਈ ਲਾ ਕੇ ਕਮਰ ਤੱਕ ਦੀ ਠੀਕ ਹੈ ਜੀ ਇੱਥੇ ਆਪਾਂ 3 ਇੰਚ ਕਮਰ ਤੋਂ ਆਪਾਂ ਛਾਤੀ ਤੋਂ ਇਹ 3 ਇੰਚ ਛੇਡਾਂ ਜੀ ਇੱਥੇ ਆਪਾਂ ਨੇ ਅੱਧਾ ਇੰਚ ਫालतू ਰੱਖਣਾ ਹੈ ਜੀ ਆਪਾਂ ਨੇ ਮਲਕ ਬਹਾਲੇ ਪਾਸੇ ਵਾਲੀ ਛਾਣੀ ਲਾਉਣੀ ਹੈ ਜੀ ਇਹ ਦੇ ਨਾਲ ਫੀਟਿੰਗ ਨਾ ਬੈਠਦੀ ਨਹੀਂ ਹੈਗੀ ਜੀ ਬਹੁਤ ਵਧੀਆ ਫਿਟਿੰਗ ਆਉਂਦੀ ਹੈ ਨਾਲ ਠੀਕ ਹੈ ਜੀ ਆਪਾਂ ਇਹ ਦੇਖੋ ਕਮਰ ਦਾ ਨਾਪ ਨਹੀਂ ਲੈਣਾ ਕਿਉਂਕਿ ਆਪਾਂ ਨੇ ਪਲੇਟਾਂ ਪਾਉਣੀ ਹੈ ਜੀ ਸਿੱਧਾ ਆਪਾਂ ਸਾਈਡਸ ਲਾਈ ਲਾਵਾਂਗੇ ਜੀ ਸਾਈਡਸ ਲਾਈ ਨੇ 1.75 ਇੰਚ ਪਰ ਤਿਆਰ ਹੈ ਜੀ ਆਪਾਂ ਅੱਧਾ ਇੰਚ ਫालतू ਲਾਵਾਂਗੇ 15 ਇੰਚ ਪਰ ਲੱਖ ਰੱਖਾਂਗੇ ਜੀ hip ਇਹਨੇ ਦੀ ਹੈਗੀ ਸੀ 22 ਇੰਚ ਤੇ ਆਪਾਂ ਹਾਫ ਕਰਾਂਗੇ ਇਹਦਾ ਵੀ ਅੱਧ ਕਰਕੇ 11 ਇੰਚ 'ਤੇ ਨਿਸ਼ਾਨੀ ਲਾਵਾਂਗੇ ਜੀ ਇਹ ਕੱਪੜਾ ਆਪਾਂ ਡਬਲ ਕੀਤਾ ਹੋਇਆ ਹੈ ਜੀ ਤੇ ਕਮਰ ਤੇ hip ਮਿਲਾਵਾਂਗੇ ਜੀ ਇੱਥੇ ਇਹਨਾਂ ਦੀ hip ਭਾਰੀ ਨਹੀਂ ਹੈ ਤਾਂ ਹੀ ਬਿਲਕੁਲ ਵੀ ਇੱਥੇ ਸਿੰਪਲ ਸলাই ਲੱਗਣੀ ਹੈ ਜੀ ਕਮਰ ਤੋਂ ਲੈ ਕੇ hip ਤੱਕ ਸਿੱਧੀ ਸলাই ਲੱਗਣੀ ਹੈ ਜੀ ਜਿੰਨਾ ਲੇਡੀਜ਼ ਨੇ ਹਿੱਪ ਭਾਰੀ ਹੁੰਦੀ ਆ ਤੇ ਤੁਸੀਂ ਕੀ ਕਰਨਾ ਜਿੰਨਾ ਇੱਥੇ ਆਪਾਂ ਨੇ ਹਿੱਪ ਲਤੀ ਜਿਹੜੇ 22 ਇੰਚ ਤੋਂ 3 ਇੰਚ ਉੱਪਰ ਤੇ ਵੀ 22 ਇੰਚ ਹੀ ਲਿਆ ਕਰੋ ਠੀਕ ਹੈ ਜੀ ਐਸ ਤਰ੍ਹਾਂ ਫੀਟਿੰਗ ਤੇ ਬਾਹਰ ਪਾਸੇ ਇਹ ਲਾਉਣੀ ਹੈ ਨਿਸ਼ਾਨੀ ਜਿਹਨਾਂ ਦੇ ਲੱਕ ਭਾਰੀ ਹੋਣ ਨਾ ਉਹ ਨਿਸ਼ਾਨੀ ਬਾਹਰ ਪਾਸੇ ਲਾਉਣੀ ਪਰ ਇੱਥੇ ਕੁਝ ਨਹੀਂ ਲਾਉਣਾ ਆਪਾਂ ਨੇ ਇਥਨੇ ਨਾਰਮਲੀ ਕੱਟਣਾ ਆਪਾਂ ਸਾਰਾ ਕੁਝ ਇਹ ਨਸਾਰ ਨਿਸ਼ਾਨੀ ਲਾ ਰਹੀਆਂ ਜੀ ਜਿਨ੍ਹਾਂ ਦੇ ਹਿੱਪ ਭਾਰੀ ਹੁੰਦੀ ਹੈ ਜੀ ਉਹਦੇ ਬਾਹਰ ਪਾਸੇ ਨਿਸ਼ਾਨੀ ਲੱਗਣੀ ਹੈ ਜੀ ਇਹ 22 ਇੰਚ ਇੱਥੇ ਤੇ 22 ਇੰਚ ਇੱਥੇ ਲੱਗੂਗਾ ਜੀ ਨਿਸ਼ਾਨ 3 ਇੰਚ ਦੇ ਉੱਪਰ ਠੀਕ ਹੈ ਜੀ ਮੋਰ ਪਾ ਪਲੇਟਾਂ ਨਿਸ਼ਾਨ ਲਾਵਾਂਗੇ ਜੀ ਜਿਹੜੀਆਂ ਇਹ ਪਲੇਟਾਂ ਸੀਗੀਆਂ 11.5 ਇੰਚ ਪਰ ਤਿਆਰ ਐ ਜੀ ਪਲੇਟਾਂ ਆਪਾਂ 12 ਇੰਚ ਪਰ ਨਿਸ਼ਾਨ ਲਾਵਾਂਗੇ ਜੀ 11.5 ਇੰਚ ਨੂੰ ਪਲੇਟ ਤਿਆਰ ਐ 12 ਇੰਚ ਪਰ ਨਿਸ਼ਾਨ ਲਾਇਆ ਜੀ ਇਹੋ ਜਿਹਾ ਕਪੜਾ ਛੱਡਣਾ ਐ ਜੀ ਉਹ 6.5 ਇੰਚ ਛੱਡਾਂਗੇ ਜੀ ਆਪਾਂ ਗੈਪ ਪਾਉਣਾਂ ਦੇ ਵਿੱਚ ਇਸ ਦੀ ਪਲੇਟ ਐ ਜੀ 6.5 ਗੈਪ ਛੱਡਿਆ ਜੀ ਇਸ ਲੰਬੇ ਪੇਟਾਂ ਨੂੰ 7 ਇੰਚ ਪਰ ਹੁਣ ਨਹੀਂ ਤਿਆਰ ਇਹ ਜਿਹੜੀ ਬਾਦੀ ਹੋਣੀ ਇਹਦੇ ਘੱਟ ਵੀ ਹੁੰਦੀ ਹੈ ਜੀ ਫੀਟਿੰਗ ਅਕੋਰਡਿੰਗ ਪੇਟਾਂ ਪਾਈ ਜਾਣੀ ਹੈ ਇੱਥੋਂ ਵੀ 3.5 ਇੰਚ ਹੀ ਲਵਾਂਗੇ ਠੀਕ ਹੈ ਹੁਣ ਆਉਂਦੀ ਹੈ ਬਾਹਰੀ ਤਿਰਸ਼ੀਆ ਬਲੇਟਾਂ ਦੀ ਤਿਰਸ਼ੀਆ ਬਲੇਟਾਂ ਆਪਾਂ 2 ਇੰਚ ਪਰ ਪਾਵਾਂਗੇ ਜੀ ਇਹ ਵੀ ਫੀਟਿੰਗ ਅਕੋਰਡਿੰਗ ਹੀ ਪੈਣੀ ਹੈ ਜਿਨ੍ਹਾਂ ਦੀ ਕਮਰ ਜਿਆਦਾ ਚੌੜੀ ਹੋਵੇ ਛਾਤੀ ਫੀਟਿੰਗ ਵੀ ਵੱਧ ਹੋਵੇ ਕਮੜੀ ਫੀਟਿੰਗ ਵੱਧ ਹੋਵੇ ਮੰਨੀ ਇਹ 8.2 ਇੰਚ ਪਰ ਪੈਣੀ ਹੈ ਜੀ ਠੀਕ ਹੈ ਤੇ ਇੱਥੇ ਆਪਾਂ 2 ਇੰਚ ਦੇ ਵਿੱਚ ਪਾਵਾਂਗੇ ਪੀੜੀ ਅਕੋਰਡਿੰਗ ਕਿਉਂਕਿ ਜਦੋਂ ਆਪਾਂ ਕਮਰ ਨਾਪਣੀ ਹੈ ਕਮਰ ਥੋੜੀ ਅੰਦਰ ਅੰਦਰ ਆਉਣੀ ਹੈ ਜੀ ਕਮਰ ਇਹ ਇਹ 1.58 ਇੰਚ ਕਮਰ ਆ ਜੀ ਇੱਥੇ ਤੱਕ ਆਉਣੀ ਹੈ ਕਮਰ ਜੀ ਆਪਾਂ ਜੇ ਸਪੇਸ ਛੱਡਦੇ ਆਂ ਜੀ ਪਲੇਟਾਂ 'ਚ ਸਪੇਸ ਛੱਡਦੇ ਆਂ ਜੀ ਤੇ ਇੱਥੇ ਕਮਰ ਆਉਗੀ ਇਹਨਾਂ ਦੀ ਉਹਦੇ ਅਕੋਰਡਿੰਗ ਹੀ ਪਲੇਟਾਂ ਪਾਣੀ ਹੈ ਜੀ ਇਹ ਤੁਸੀਂ ਇਸੀ ਪਲੇਟ ਪਾਣੀ ਹੈ ਜੀ ਸਿੱਧੀਆਂ ਪਲੇਟਾਂ ਦੇ ਸੈਂਟਰ 'ਚ ਪਾਉਣੀ ਹੈ ਜੀ ਇਹ ਬਾਹਰ ਕੱਢਣੀ ਹੈ ਸਿੱਧੀ ਪਲੇਟ ਆਪਾਂ ਨੇ ਸੈਂਟਰ 'ਚ ਬਾਹਰ ਕੱਢਣੀ ਹੈ ਜੇ ਆਪਾਂ ਨੇ ਇਹ ਪਲੇਟ ਇਹਨਾਂ ਪਲੇਟਾਂ ਸੈਂਟਰ ਹੋਣਾ ਚਾਹੀਦਾ ਹੈ ਜੀ ਠੀਕ ਹੈ ਹੁਣ ਆਗੇ ਮੋੜਿਆ ਜੀ ਪਲੇਟ ਦੀ ਵਾਰੀ ਇਹ ਸਿੱਧੀ ਪਲੇਟ ਤੇ ਹੈਗੀ ਤੇ ਸਿੱਧੀ ਪਲੇਟ ਦੇ ਵਿੱਚ ਘਾਰ ਸਪੇਸ ਹੈ ਜੀ ਉਹ ਸੈਂਟਰ ਲੈ ਲੈਣਾ ਆਪਾਂ ਨੇ ਐਧਰੋਂ ਵੀ 2 ਇੰਚ ਹੋਵੇ ਐਥੋਂ ਵੀ 2 ਇੰਚ ਹੀ ਐਧਰੋਂ ਵੀ 2 ਇੰਚ ਹੋਵੇ ਜੀ ਠੀਕ ਹੈ ਉਹਦੇ ਅਕੋਰਡਿੰਗ ਆਪਾਂ ਸੈਂਟਰ 'ਚ ਕੱਟ ਪਾਵਾਂਗੇ ਜੀ ਇਸੀ ਪਲੇਟ ਇਸ਼ੀੜੀ ਪਲੇਟ ਕੱਢਣੀ ਆਪਾਂ ਨੇ ਜਿਹੜੀ ਆਪਣੇ ਆ ਮੋਡੇ ਨਿਸ਼ਾਨ ਲਾਇਆ ਹੋਏ ਠੀਕ ਹੈ ਇਹਦੇ ਅੰਦਰ ਵਾਲੀ ਕੱਢਣੀ ਆਪਾਂ ਨੇ ਠੀਕ ਹੈ ਮੈਨੂੰ ਲੱਗਦਾ ਇੱਥੇ ਸਾਢੇ 6 ਇੰਚ ਹੋ ਜਾਊਗਾ ਜੀ ਆਹ ਦੇਖੋ ਜੀ ਜੇ ਪਕਾੜ ਦੇ ਅਕੋਰਡਿੰਗ ਮੈਨ ਨਾਪਦੇ ਆ ਸਾਢੇ 6 ਇੰਚ ਪਰ ਆ ਜਾਂਦੀ ਕਾਟ ਜੀ ਇਹੇ ਠੀਕ ਹੈ ਆਪਾਂ ਮੋਡੇ ਹੀ ਕਾਟ ਪਾਵਾਂਗੇ ਜੀ ਮੋਡੇ ਹੀ ਕਾਟਣਾ ਜੀ ਸਵਾ ਲ 2 ਇੰਚ ਪਰ ਪਾਵਾਂਗੇ ਜੀ ਤੁਸੀਂ ਆਹ ਟੈਕ ਕਰ ਲਿਆ ਕਰੋ ਜਿੰਨੀ ਫੀਡਿੰਗ ਫੀਡ ਅਕੋਰਡਿੰਗ ਅੰਦਾਜ਼ਾ ਲਾ ਲਓ ਕਿ ਕਿੰਨੇ ਪਰ ਕੱਟ ਪਾਣੀ ਆਪਣੀ ਠੀਕ ਹੈ ਉਸ ਦੇ ਅਕੋਰਡਿੰਗ ਹੀ ਕੱਟ ਪਾਇਆ ਕਰੋ ਇਹ ਸਭ ਆਹ 2 ਇੰਚ ਪਰ ਆਉਂਦੀ ਹੈਪਾ ਨੂੰ ਠੀਕ ਹੈ ਠੀਕ ਹੈ ਇੱਥੋਂ ਤੇ ਇਹ ਵਾਲੀ ਕਾਟ ਇੱਥੋਂ 2 ਇੰਚ ਦਾ 2 ਇੰਚ ਹੈ ਗਾਜਰੇ ਦੇ ਡੇਢ ਇੰਚ ਗਿਆ ਛੱਡ ਕੇ ਇੱਥੋਂ ਕਾਟ ਸ਼ੁਰੂ ਕਰਨੀ ਹੈ ਆਪਾਂ ਨੇ ਇੱਠਾਂ ਦੇ 3 ਇੰਚ ਦੇ ਰਾਸਤਾਨੀ ਫੀਟਿੰਗ ਨੂੰ ਕ੍ਰੋਸ ਕਰ ਦੇਣੀ ਜੀ ਆਪਾਂ ਇੱਥੇ ਇਹੜਾ ਆਪਾਂ ਨਿਸ਼ਾਨ ਲਾਇਆ 2.5 ਇੰਚ ਦਾ ਕਾਟ ਪਾਉਣ ਵਾਸਤੇ ਤੇ ਫੀਟਿੰਗ ਨਿਸ਼ਾਨ ਨੂੰ ਕ੍ਰੋਸ ਕਰਕੇ ਕਾਟ ਪਾਉਣੀ ਆ ਜੀ ਮੋਢੇ ਦੀ ਆਪਣੀ ਠੀਕ ਹੈ ਜੀ ਆਪਾਂ ਇਹ 프ਾਂਟ ਦੀ ਕਾਟ ਪਾਵਾਂਗੇ 프ਾਂਟ ਦੀ ਕਾਟ ਨੇ 14 ਇੰਚ ਪਰ ਤਿਆਰ ਸੀਗੀ ਆਪਾਂ 1/2 ਇੰਚ ਫालतू ਲਾਵਾਂਗੇ ਠੀਕ ਹੈ ਜੀ ਅੱਛਾ ਨਿਸ਼ਾਨ ਲਾਓ 프ਾਂਟ ਦੀ ਕਾਟ ਦਾ 프ਾਂਟ ਦੀ ਕਾਟ ਹੈਗੀ ਆ ਗਲ ਤੋਂ ਹੇਠਾਂ ਤੱਕ ਲੈ ਕੇ ਮੋਡੇ ਦੀ ਸਲਾਈ ਤੱਕ ਦੀ ਕਾਟ ਹੁੰਦੀ ਹੈ ਜੀ 프ਰੰਟ ਦੀ ਕਾਟ ਇਹਨੂੰ ਬੁਲੀ ਕਾਟ ਵੀ ਕਹਿੰਦੇ ਆ ਉਹ ਕਾਟ ਪਾਵਾਂਗੇ ਜੀ ਆਪਾਂ ਇਹ ਰਿਹਾ ਆਪਾਂ ਨਿਸ਼ਾਨ ਲਾ ਕੇ ਵਿਚ ਨੂੰ ਕ੍ਰੋਸ ਕਰਕੇ ਚੱਲੇ ਜਾਵਾਂਗੇ ਥੋੜਾ نیچے ਥੋੜਾ ਥੱਲੇ ਆਉਣਾ ਜੀ ਕਾਟ ਦੇ ਆਪਾਂ ਟਾਈਂ ਜੇ ਗਾਦ ਨਿਸ਼ਾਨ ਵੀ ਲਾ ਲਾਂਗੇ ਅਗਲੇ ਪਿਛਲੇ ਗਾਦ ਦੀ ਇੱਥੋਂ ਵੀ ਆਪਾਂ 1/2 ਇੰਚ ਦਾ ਮੋਡੇ ਇੰਜ ਕਾਟ ਨਿਸ਼ਾਨ ਲਾਵਾਂਗੇ ਜੀ ਠੀਕ ਹੈ ਮੈਂ ਆਪਾਂ ਕਟਿੰਗ ਕਰਦੇ ਆਂ ਆਪਾਂ ਨੇ ਮੋਢਿਆਂ ਦੀ ਕਾਟ ਪਾ ਲਈ ਹੈ ਜੀ ਹੁਣ ਫਰੰਟ ਦੀ ਕਾਟ ਪਾਉਣ ਲੱਗੇ ਆਂ ਜੀ ਇੱਕ ਪੱਲਾ ਇਹੜਾ ਛਾਲੇ ਨੇ ਪਿਛਲਾ ਪੱਲਾ ਤੇ ਮੋਢਾ ਚੱਕ ਲੈਣਾ ਜੀ ਹੱਥ 'ਚ ਨਾਪ ਲਈ ਕਾਟ ਪਾਵਾਂਗੇ ਕਾਟਾਂ ਦੇ ਥੋੜਾ ਧਿਆਨ ਦਿਆ ਕਰੋ ਜੇ ਆਪਾਂ ਕਾਟਾ ਵੱਧ ਭੈਣ ਜਾਣ ਨਾ ਮੋਡੇ ਗਿਰਨ ਲੱਗ ਜੰਨੇ ਆ ਜਾਂ ਖੁੱਲੇ ਹੋ ਜੰਨੇ ਆ ਠੀਕ ਹੈ ਆਪਾਂ ਮੋਡੇ ਦੀ ਕਾਟ ਪਾ ਲਈ 10 ਇੰਚ ਦੀ ਇਹ ਰਗਾਪੜਾ ਫालतू ਸੀ ਕੱਟ ਲੈਣਾ ਆਪਾਂ ਨੇ ਆਪਾਂ ਨੇ ਫੀਟਿੰਗ ਕੱਟਦੇ ਨਿਸ਼ਾਨ ਲਾ ਲੈ ਜੀ ਸਾਰੇ ਜਦੋਂ ਆਪਾਂ ਨੇ ਕੁਮੀ ਦੀ ਫੀਟਿੰਗ ਕਰਨੀ ਹੈ ਜੀ ਨਾ ਉਦੋਂ ਕੱਟ ਦੇ ਨਿਸ਼ਾਨ ਨਾਲ ਮਲਾਉਣੇ ਕਿਉਂ ਜੇ ਪੱਲੇ ਦੇ ਪਿਛਲੇ ਮੁੱਲੇ ਪੱਲੇ ਦੇ ਨਾਮ ਲਾਉਣੇ ਆ ਇਹ ਨਾਮਲਾ ਮਿਲ ਜੇ ਨਹੀਂ ਆਈ ਨਾ ਫਿਰ ਬਿਲਕੁਲ ਵੀ ਸਕੂਲ ਪਿੱਛੇ ਨੂੰ ਨਹੀਂ ਜਾਂਦਾ ਕਮੀਜ਼ ਆਪਣਾ ਮੂਰਨ ਨੂੰ ਰਹਿੰਦਾ ਹੈ ਜੀ ਇਹਦੇ ਕਰਕੇ ਹੋਰ ਹੈ ਜੀ ਜਿਹੜੇ ਸੂਟਾਂ ਦੀ ਫੀਡਿੰਗਾਂ ਜ਼ਿਆਦਾ ਹੁੰਦੀ ਹੈ ਉਹਨਾਂ ਦੀਆਂ ਪਲੇਟਾਂ ਡੂੰਘੀਆਂ ਪਾਇਆ ਕਰੋ 12 1/2 ਪਰ ਤਿਆਰ ਜਾਂ 12 ਇੰਚ ਪਰ ਤਿਆਰ ਪਾਇਆ ਕਰੋ ਠੀਕ ਹੈ ਐਸ ਕਰਕੇ ਵੀ ਥੋੜੀ ਕਮਰ ਟਾਇਟ ਰੱਖਿਆ ਕਰੋ ਬਿਲਕੁਲ ਵੀ ਪਿੱਛੇ ਨੂੰ ਨਹੀਂ ਜਾਂਦਾ ਹੈ ਕਮੀਜ਼ ਠੀਕ ਹੈ ਆਪਾਂ ਵੀ ਲੇਗੜਾ ਵੀ ਲਾਲ ਨੇ ਹੈ ਜੀ ਆਪਣਾ 4.5 ਇੰਚ ਤਿਆਰ ਹੈ ਗਲੈ ਨਾ ਨਾ 5 ਇੰਚ ਦੀ ਕਟਿੰਗ ਕਰਾਂਗੇ ਜੀ ਆਪਾਂ 3 ਇੰਚ ਉਪਰੋਂ ਵੀ 3 ਇੰਚ ਹੈ ਜੀ ਅੱਧੇ ਇੰਚ ਗਲਾਈ ਪਾ ਲਾਂਗੇ ਜੀ ਆਪਾਂ ਤੇ ਕਟਿੰਗ ਕਰ ਲਾਂਗੇ ਠੀਕ ਹੈ ਜੀ ਜਿਹੜੇ ਹੁਣ ਆਪਾਂ ਪੱਲੇ ਕੱਟਦੇ ਹਾਂ ਸਲਵਾਰ ਦੇ ਜਿਹੜਾ ਇਹਦੇ ਨਾਲ ਦਾ ਹੀ ਬਰਾਬਰ ਦਾ ਪੀਸ ਬਚਿਆ ਹੋਇਆ ਸੀਗਾ ਬਰਾਬਰ ਸਾਹਮਣੇ ਵਾਲਾ ਉਹਦੇ ਮੈਂ ਪੱਲੇ ਲਾਵਾਂਗੇ ਜੀ ਅਪਾਏ ਸਲਵਾਰ ਦੇ ਪੱਲੇ ਸਾਡੇ ਕਰਕੇ ਰੱਖ ਲੈ ਜੀ ਇਹ ਨਿਆ ਕਪੜਾ ਉਤਰਿਆ ਸੀਗਾ ਠੀਕ ਹੈ ਅਪਾ ਆਪਣੇ ਨਾਪ ਲੈਣ ਸਲਵਾਰ ਦਾ 34 ਜਮ ਸਲਵਾਰ ਤਿਆਰ ਹੈ ਜੀ 7 ਇੰਚ ਮੂਰੀ ਹੈ 벨ਟ ਹੈ 23 ਇੰਚ ਹੁਣ ਆਪਾਂ ਨੇ ਕਰਨਾ ਕੀ ਆਪਾਂ 34 ਵਿੱਚੋਂ ਮੈਂਸ 5 ਕਾ ਦੇਣੇ 29 ਬਾਕੀ ਰਹਿ ਗਈ ਜੀ ਬਾਕੀ ਪਿੱਛੇ ਇਹ ਜੀ ਇੱਕ ਪਲੱਸ ਕਰ ਦੇਣਾ ਜੀ ਨਹੀਂ ਨਾ ਆਪਾਂ ਜੜੜੀ ਕਰਨੀ ਹੈ ਜੀ ਲੋਟ ਲਵਾਣਗੇ 3 ਇੰਚ ਆਪਾਂ 3 ਦੇ ਪੱਲੇ ਲਵਾਵਾਂਗੇ ਜੀ ਠੀਕ ਹੈ ਜੀ 1 ਪਲੱਸ ਉਹ ਕਰਿਆ ਆਏ ਜੀ ਇਹ ਜੇ ਆਪਾਂ 1/2 ਇੰਚ ਬੈਲਟ ਵਿਚ ਆਉਣਾ 1/2 ਇੰਚ ਮੂਰੀ ਵਿਚ ਆਉਣਾ ਹੈ ਜੀ ਠੀਕ ਹੈ ਜੀ ਆਪਾਂ ਕੁੰਡੇ ਤੇ ਪੱਲੇ 3 ਇੰਚ ਦੇ ਪਾਵਾਂਗੇ ਜੀ ਆਪਾਂ 3 ਇੰਚੇ ਪੱਲੇ ਨਾਪਦੇ ਆ ਜੀ ਸਿਰੇ ਤੇ ਰੱਖ ਕੇ ਜਿੱਤਾ 3 ਆਉਂਦਾ ਹੈ ਜੀ ਨਿਸ਼ਾਨੀ ਲਾਦਾ 3 ਇੰਚ ਦੀ ਠੀਕ ਹੈ ਉਪਰੋਂ ਵੀ ਸਾਹਮਣੇ ਪਾਸੇ ਤੋਂ ਵੀ 3 ਇੰਚ ਨਿਸ਼ਾਨ ਲਾਵਾਂਗੇ ਜੀ ਇਹ ਦੋਨੋਂ ਨਿਸ਼ਾਨ ਉੱਧਰ ਨੇ ਆ ਜੀ ਲੀ ਹੁਣ ਐਥੇ ਲੇਖੋ ਜੀ ਆਪਣੇ ਜਿਹੜੀ ਮੂਰੀ ਹੈਗੀ ਇਹਨਾਂ ਦੀ 7 ਇੰਚ ਤਿਆਰ ਹੈ ਜੀ ਠੀਕ ਹੈ ਐਥੇ ਹੈ ਟੋਟਲ ਲੰਬਾਈ ਇਹਦੀ ਹੈਗੀ 15 ਇੰਚ ਜਿਹੜਾ ਕੱਪੜਾ ਬਚਿਆ ਹੈ ਜੀ ਠੀਕ ਹੈ ਆਪਣੇ ਕਰਨ ਆ ਕੇ ਆ ਕਿਉਂਕਿ ਆਪਾਂ ਜਿਹੜੇ ਆਪਣਾ ਪਤਾ ਜਿਹੜਾ ਕੱਪੜਾ ਆਪਣਾ 5 ਮੀਟਰ ਕੱਪੜਾ ਹੈ ਤੇ ਡਬਲ ਸਲਵਾਰ ਬਣ ਜਾਣੀ ਜੀ ਠੀਕ ਹੈ ਕਿਉਂਕਿ ਕੱਪੜਾ ਬਹੁਤ ਜ਼ਿਆਦਾ ਕੱਪੜਾ ਆਇਆ ਹੈ ਜੀ ਐਥੇ ਆਪਾਂ ਇਸ ਕਾ ਕੇ ਆਪਾਂ ਇੱਥੇ 14 ਇੰਚ ਨਹੀਂ ਪਲੇ ਲਾਵਾਂਗੇ ਸਿਰਫ ਮੂਰੀ ਮੂਰੀ ਤਿਆਰ ਪਾਵਾਂਗੇ ਇੱਥੇ ਜੇ 7 ਇੰਚ ਮੂਹਰੇ 14 ਇੰਚ ਪੱਲੇ ਪਾਵਾਂਗੇ ਇੱਥੇ ਜੇ ਜੇ ਕੰਕੁੰਦੇ ਵਾਈਦੇ ਕੱਟ ਹੋਣਾ ਕਦੇ ਵੀ ਕਿਸੇ ਸਲਵਾਰ ਦੇ ਹੀ ਕੱਟ ਪਾ 4.5 ਮੀਟਰ ਸੂਟ ਸੂਟ ਬਣਾਉਣੇ ਆ ਤਾਂ ਉਹਦੇ ਜੇ ਪੱਲੇ ਵੱਧ ਹੋਣਾ ਇੱਥੇ ਤਾਂ ਪੂਰੇ ਪੱਲੇ ਪਾ ਲੋ ਜੀ ਵੇ ਉਹ ਥੋੜੀ ਸਲਵਾਰ ਭਾਰੀ ਹੋ ਜਾਂਦੀ ਹੈ ਹੁਣ ਆਪਾਂ ਇਹ ਪੱਲੇ ਜਆ ਪੱਲੇ ਪਾਉਣੇ ਲੋੜ ਨਹੀਂ ਹੈ ਕਿਉਂਕਿ ਤਾਂ ਸਲਵਾਰ ਡਬਲ ਬਣ ਜਣੀ ਆਪਣੀ ਸਾਰੀ ਉਹਦੇ ਸਿਰ ਖਾਚਾ ਖਾਚਾ ਪਾਇਆ ਕਰੋ ਫਿਰ ਜੇ ਪ੍ਰਕਾਟ ਹੋਵੇ ਤਾਂ ਪੂਰੇ ਪੱਲੇ ਪਾ ਲੋ ਜੀ ਤਾਂ ਸੋਹਣੀ ਸਲਵਾਰ ਬਣ ਜੇ ਜੀ ਖੁੱਲੀ ਜੀ ਕਰਾ ਕੇ ऐसे पचलांज में निशान लाउने है जी हुण अपन निशान ला लेया जी एक गल दी और गौर रख्या करो जदों अपन पल्ले पौणे या ए खुले पासे पल्ले ਪਾਏ ਜਾਂ ਖੁੱਲਾ ਪਾਸਾ ਹੈ ਜੀ उधर बंद ਪਾਸਾ ਵੱਜ ਜਾਂਦਾ ਹੈ ਕਪੜਾ ਕੰਮ ਆ ਜਾਂਦਾ ਹੈ ਆਪਣੇ ਠੀਕ ਹੈ ਆਪਣੇ ਗਲੇ ਕੋਈ ਬਣਾਉਣੇ ਹੁੰਦੇ ਆ ਨੇ ਉਹ ਕਪੜਾ ਕੰਮ ਆ ਜਾਂਦਾ ਜੀ ਆਪਣੇ ਠੀਕ ਹੈ ਇਹ 15 ਇੰਚ ਕਪੜਾ ਹੈਗਾ ਇਹ 7.5 ਇੰਚ ਦੇ ਬੈਲਟ ਵਿੱਚ ਉਤਰ ਆਊਗੀ ਜੇ ਆਪਾਂ ਸਿੰਗਲ ਅਗਾਂ ਦੇਖਾਂਗੇ ਜੀ ਹੁਣ ਕਪੜਾ ਹਮੇਸ਼ਾ ਜਿਹੜਾ ਬਜਾ ਕਪੜਾ ਹੁੰਦਾ ਹੈ ਉਹ ਬੰਦ ਪਾਸਾ ਹੁੰਦਾ ਹੈ ਉਹ ਬਾਹਰ ਕੱਢ ਦਿਆ ਕਰੋ ਜੀ ਆਪਾਂ ਕਟਿੰਗ ਕਾਨੇ ਪੱਲੇ ਦੀ ਕਟਿੰਗ ਕਰ ਲੈਨੇ ਆ ਜੀ। ਕੋਈ ਥਿਆ ਆ ਨਾ ਕਟਿਆ ਗੋ ਬਹੁਤ ਕਪੜਾ ਬਚ ਜਾਂਦਾ ਆਪਣਾ। ਦਿੱਕਤ ਨਹੀਂ ਆਉਦੀ ਹੈ ਕੋਈ। ਸਾਰਾ ਖੁਲੇ ਡੁਲੇ ਸੂਟ ਬਣ ਜਾਂਦਾ ਹੈ ਫਿਰ। ਠੀਕ ਹੈ। ਪੱਲੇ ਲਾ ਲਏ ਜੀ ਆਪਾਂ ਸਾਰੇ। ਆਪਣਾ ਨੇ ਕਮੀਜ਼ ਦੀ ਕਟਿੰਗ ਕਾ ਲਈ ਪੱਲੇ ਦੀ ਕਾ ਲਈ ਉਸ ਤੋਂ ਬਾਅਦ ਆਪਾਂ ਬਾਹਾਂ ਲਾਵਾਂਗੇ। ਜੀ ਬਾਹ ਮੂਰੀ ਸੀ ਇਹਨਾਂ ਦੀ ਬਾਹ ਕਿੰਨੀ ਹੈ ਜੀ ਬਾਹ ਹੈਗੀ 7। ਤਿਆਰ ਹੈ ਜੀ। ਬਾਹ ਮੂਰੀ ਹੈਗੀ 6.5। ਇਹ ਕਾੜੀ ਹੀ ਆਪਾਂ ਕਟਿੰਗ ਕਰਾਂਗੇ ਇੱਥੇ ਆ ਕੱਪੜੀ ਇੱਕਦਾਂ ਲੱਗੀ ਹੋਈ ਹੈ ਜੀ ਇੱਕ ਵਾਰੀ ਆਪਾਂ ਫੇਰ ਪਰਮ ਫੋਲਡ ਕਰ ਲਾਂਗੇ ਜੀ ਠੀਕ ਹੈ ਐਦਾਂ ਕਰ ਲਈ ਜੀ ਇਹ ਬੰਦ ਪਾਸਾ ਹਮੇ ਸਾਹਮਣੇ ਰੱਖਣਾ ਜੀ ਆਪਣੇ ਜਿਹੜਾ ਖੁੱਲਾ ਪਾਸਾ ਮੁੱਲ ਵਸੇਖਣਾ ਜਾਂ ਕਾਟ ਪਾਸਾ ਕੀ ਆਪਾਂ ਬੰਦ ਪਾਸਾ ਉੱਪਰ ਰੱਖਣਾ ਹੈ ਮੁੱਲ ਪਾਸਾ ਆਪਣੇ ਵੱਲ ਰੱਖਣਾ ਜਿੱਧਰ ਪਾ ਖੜੇ ਆ ਠੀਕ ਹੈ 7 ਇੰਚ ਆਪਣੀ ਬਾਹ ਤਿਆਰ ਸੀਗੀ ਆਪਾਂ 2 ਇੰਚ ਫालतू ਲੈਨੇ ਆ ਜੀ ਕੱਪੜਾ ਹਮੇਸ਼ਾ ਸਿੰਪਲ ਬਣਾਉਣ ਵਾਸਤੇ ਪਰ ਇੱਥੇ ਮੈਂ ਪਾਈਪ ਨਹੀਂ ਲਾਉਣੀ ਹੈ ਤਾਂ 2 ਇੰਚ ਵੱਧ ਲਵਾਂਗੀ ਕਪੜਾ 5.5 ਇੰਚ ਕਟਿੰਗ ਕਰਾਂਗੀ ਬਾਹਾਂ ਦੀ ਤੁਸੀਂ 3 ਇੰਚ ਵੀ ਲੈ ਸਕਦੇ ਹੋ ਖੁੱਲ੍ਹੇ-ਢੁਲੇ ਐਂ ਬਗੇ ਮੋੜ ਦੇਣ ਦਾ ਕਪੜਾ ਇਹ ਬਾਅਦ ਹੋ ਵੀਏ ਉੱਪਰ ਕਾਰਟ ਪਾਸਾ ਦੇ ਦੁਆਰਾ ਆਪਾਂ ਆਪਾਂ ਨੇ ਬਾਹਾਂ ਕਪੜਾ ਲਾ ਲਿਆ ਜੀ ਹੁਣ ਇਹੜਾ ਨਿਸ਼ਾਨ ਲਾ ਜੀ ਕੱਟ ਕਾ ਦੇਣ ਆਪਾਂ ਨੇ ਹੁਣ ਆਪਾਂ ਮੋਡੇ ਦੀ ਕਾਰਟ ਪਾਵਾਂਗੇ ਜੀ ਇਹਦੇ ਵਾਸਤੇ ਕੀ ਕਰਨਾ ਹੈ ਆਪਾਂ 3 ਇੰਚ ਪੜਾ ਲੇ ਲਾਂਗੇ ਇੱਥਾਂ ਤੇ ਨਿਸ਼ਾਨ ਲੈ ਲੇ 3 ਇੰਚ ਲਾ ਲਿਆ ਜੀ 3 ਇੰਚ ਤੱਕ ਨਿਸ਼ਾਨ ਲਾ ਲਾਂਗੇ ਜੀ ਸਿੱਧਾ ਮਲਾ ਦਾਂਗੇ ਆਪਾਂ ਸਿੱਧਾ ਮਲਾ ਕੇ ਜਿੰਨੇ ਆਪਣੇ ਮੋਡੇ ਤਿਆਰ ਹੋਣਗੇ ਇਹਦੇ ਸਾਢੇ 9 ਇੰਚ ਮੋਡੇ ਤਿਆਰ ਹੋਣਗੇ ਸਾਢੇ 20 ਇੰਚ ਦੀ ਫੀਟਿੰਗ ਦੇ ਅਕੋਰਡਿੰਗ ਠੀਕ ਹੈ ਜੀ ਇੱਥੇ ਆਪਾਂ ਨਿਸ਼ਾਨ ਲਾ ਲੈਣਾ ਆਪਾਂ ਨੇ 9 ਇੰਚ ਦਾ ਹਾਲਾਣਾ ਆਪਾਂ ਨੇ 9 ਇੰਚ ਦਾ ਇੱਥੇ ਨਾਕ ਲੂ 9 ਇੰਚ ਦਾ ਛਾਲ ਲਾ ਲਾਂਗੇ ਜੀ ਉਹ ਜਿੰਨੇ ਮੋਢੇ ਹੁੰਨੇ ਆ ਆਪਣੇ ਫਿਟਿੰਗ ਕਰਦੇ ਬਾਅਦ ਤਿਆਰ ਹੁੰਨੇ ਆ ਜੇ ਮੋਢੇ 9.5 ਇੰਚ ਤਿਆਰ ਆ ਤਾਂ ਆਪਾਂ ਨੇ ਬਾਹ ਦੇ ਉੱਪਰ 9 ਇੰਚ ਹੀ ਕੱਟ ਪਾਣੀ ਹੈ ਜੀ ਅੱਧਾ ਇੰਚ ਹੀ ਕੱਟ ਆਪਣੇ ਫਰੰਟ ਦੀ ਕੱਟ ਪਾ ਜਨ ਜੀ ਉਹ ਦੇ ਕਰਕੇ ਸੈੱਟ ਹੋ ਜਾਂਦਾ ਸਾਰਾ ਕੁਝ ਇੱਥੋਂ ਆਪਾਂ ਚੱਕ ਕੇ ਅਤੇ ਇਹ ਉਹ ਏ ਉਹ ਪੁਆਇੰਟ 9 ਇੰਚ ਦਾ ਜਿੱਥੇ ਆਪਣੀ ਸਲਾਈ ਆਉਣੀ ਬਾਹ ਦੀ ਠੀਕ ਹੈ ਉੱਥੋਂ ਚੱਕ ਕੇ ਆਪਾਂ ਨੇ ਕਾਟ ਸਿਰ ਤੱਕੇ ਕਢਣੀ ਹੈਗੀ 2 ਇੰਚ ਰੱਖ ਲੈਣੇ ਆਪਾਂ ਠੀਕ ਹੈ ਇਹ ਕਾਟ ਪਾ ਲੈਣੀ ਆਪਣੀ ਮੋਢੇ ਦੀ ਹੁਣ ਦੇਖੋ ਬਾਹ ਮੋਰੀ ਹੋ ਗਈ ਸਾਢੇ 6 ਇੰਚ ਬਾਹ ਮੋਰੀ ਤਿਆਰ ਹੈ ਜੀ ਆਪਣੀ ਇਹ ਸਾਢੇ 6 ਇੰਚ ਬਾਹ ਮੋਰੀ ਤਿਆਰ ਹੈ ਜੀ ਆਪਾਂ ਇਹ 8 ਇੰਚ ਕਟਿੰਗ ਕਰ ਲਾਂਗੇ ਇਹ ਉਹ ਨਿਸ਼ਾਨੀ ਜਿਹੜੀ ਖਾਲਸੇ ਰੱਖੀ ਵਿੱਚ ਕਟਿੰਗ ਕਰਨੀ ਹੈ ਜੀ ਇੱਥੋਂ ਵੀ ਆਪਾਂ ਬਾਹਰ ਲੈ ਲਾਂ ਕੱਪੜਾ ਐਦਾਂ ਨਿਸ਼ਾਨ ਲਾ ਲਾਂਗੇ ਜੀ ਠੀਕ ਹੈ ਜੀ ਇਹ ਅੱਧੀ ਵਾਹ ਮੋਰੀ ਹੈ ਜੀ ਇਹ ਕੱਪੜਾ ਉਹ ਹੈ ਨਾ ਪਿੱਛੇ ਖਾਲਸੇ ਰੱਖਿਆ ਹੋਇਆ ਇਹ ਹੈਗੀ ਫੀਟਿੰਗ ਦੀ ਸਲਾਈ ਲਾਉਣੀ 5.5 ਇੰਚ ਦੀ ਇਹ ਕੱਪੜਾ ਵਿੱਚ ਆਉਣੇ ਖਾਲਸੇ ਆਪਾਂ ਇਸ ਤਰ੍ਹਾਂ ਕੱਪੜਾ ਕੱਟ ਕਰ ਦਾਂਗੇ ਸਾਰਾ ਦੇਖੋ ਬਾਲਾ ਕਾਰਡ ਪਾ ਲੰਨੇ ਠੀਕ ਹੈ ਤੇ ਆਪਾਂ ਬਾਹ ਮੋੜੀ ਕਾਰਡ ਪਾ ਲਾਂਗੇ ਹੁੰਜੇ ਬਾਹ ਕੱਢ ਦਾਂਗੇ ਹੁਣ ਆਪਾਂ ਨੇ ਕੀ ਕਰਨਾ ਹੁਣ ਇਹ ਬਾਹ ਬਿਲਕੁਲ ਸੈੱਟ ਹੈ ਜੀ ਆਪਾਂ ਇਹ ਫਰੰਟ ਦੀ ਕਾਰਡ ਪਾ ਲੰਨੇ ਜਿਹੜੀ ਬਾਹਾਂ ਦੇ ਮੂਰੇ ਆਉਣੀ ਹੈ ਜੀ ਕਈ ਵਾਰ ਕੀ ਹੁੰਦਾ ਨਾ ਕਈ ਵੇ ਬਾਹਾਂ ਵਿੱਚ ਪ੍ਰਿੰਟ ਹੁੰਦਾ ਇੱਕ ਪਾਸੇ ਜਾਂਦਾ ਹੁੰਦਾ ਹੈ ਉਹ ਪੱਲੇ ਟਾਲੇ ਨੇ ਪਰ ਫੇਰ ਬਾਹ ਨਹੀਂ ਕੱਟ ਪਾਉਣੀ ਹੈ ਜੀ ਠੀਕ ਹੈ ਐਥੇ ਪੱਦੇ ਇੰਚ ਹੀ ਕੱਟ ਪਾਵਾਂਗੇ ਪੱਦੇ ਇੰਚ ਹੀ ਕੱਟ ਪਾਲਣਗੇ ਜਿਹੜਾ ਆਪਾਂ ਨੇ 9 ਇੰਚ ਮੋਢੇ ਰੱਖੇ ਆ ਜੀ ਵੀ 9.5 ਇੰਚ ਤਿਆਰ ਮੋਢੇ ਹੋਣਗੇ 9 ਇੰਚ ਰੱਖੇ ਨੇ ਤੇ ਬਾਹ ਤੇ ਮੋਢੇ ਰੱਖੇ ਆ ਜੇ ਆਪਾਂ 8 ਇੰਚ ਵਿੱਚ ਕੱਟ ਪਾਉਨੇ ਆ ਨਾ ਇਹ ਸਾਰਾ ਕੁਝ ਵਿੱਚ ਆ ਜਾਂਦਾ ਜੀ 8 ਇੰਚ ਬਰਾਬਰ ਹੋ ਜਾਂਦਾ ਸਾਰਾ ਬੈਲੈਂਸ ਜੇ ਆਪਾਂ 95 ਇੱਥੇ ਰੱਖ ਲਈਏ ਉਧਰ ਵੀ 95 ਹੁਣ ਫੇਰ ਘਟਵਾ ਜਾਂਦੀ ਏ ਲੋਟ ਨਹੀਂ ਆਉਂਦੀ ਹੈਗੀ ਵਿੱਚ ਬਾਹ ਆ ਦੇਖੋ ਐਦਾਂ ਘਟਵਾਉਣੀ ਏ ਬਾਹ ਦੀ ਠੀਕ ਹੈ ਆਪਾਂ ਇਹਦਾ ਪੂਰਾ ਬਾਕੀ ਬਚਿਆ ਸੀ ਨਾ ਉਹ ਸਾਰਾ ਡਰ ਕੋਲੇ ਲਾ ਕੇ ਰੱਖ ਲਿਆ ਜੀ ਆਪਾਂ ਨੇ ਆਹ ਦੇਖੋ ਸਿੱਧਾ ਪਾਸਾ ਵਿੱਚ ਕਰ ਲਿਆ ਜੀ ਜਾ ਪਾਸੇ ਵਿੱਚ ਰੱਖਣਾ ਹੈ ਉੱਪਰ ਪਾਸਾ ਉੱਪਰ ਆ ਗਿਆ ਜੀ ਉਲਟਾ ਪਾਸਾ ਠੀਕ ਹੈ ਸਾਰੇ ਉੱਪਰ ਡਬਲ ਕਰ ਲੈਣਾ ਹੈ ਜਪਾਂ ਇਹ ਕੁੰਦੇ ਕੱਟਾਂਗੇ ਆਪਾਂ ਵਿੱਚੋਂ ਹੀ ਬੈਲਟ ਕੱਢਣੀ ਹੈ ਸਾਰੀ ਐਥੇ ਆਪਾਂ ਕੁੰਦੇ ਲੰਬਾਈ ਲੈ ਲਾਂਗੇ ਜੀ 3 ਇੰਚ ਆਪਣੇ ਕੁੰਦੇ ਸੀ ਠੀਕ ਹੈ 3 ਇੰਚ ਪੱਲੇ ਪਾਏ ਆ ਹੁਣ ਆਪਾਂ ਦੇਖਣਾ ਜੀ ਇੱਥੇ ਜਿਹੜੀ ਆਪਣੀ ਮੂਰੀ ਸੀਗੀ ਸਲਵਾਰ ਦੀ ਉਧਰ ਪੂਰੀ ਹੈ ਜਿੱਧਰ 7 ਇੰਚ ਮੂਰੀ ਦੀ 14 ਇੰਚ ਪੱਲੇ ਪਾਏ ਆ ਆਪਾਂ ਨੇ ਮੂਰੀ ਪੂਰੀ ਇਹ ਪਖਾਚੇ ਹੀ ਪਾਉਣਾ ਜਿਹਨਾਂ ਅਟੈਚ ਕਰਨੇ ਪੱਲੇ ਰਖੁੰਦੇ ਕੋਈ ਖਰਚਾ ਪਾਵਾਂਗੇ 1.5 ਇੰਚ ਦਾ ਪਖਾਚੇਆਂ ਨੂੰ 1.5 ਇੰਚ ਹੀ ਪਾਇਆ ਕਰੋ ਜਿਸ ਬਾਅਦ ਕਪੜਾ ਵਿੱਚ ਲੈਣੇ ਆ ਸਲਵਾਰ ਦਾ 2 ਇੰਚ ਪਾ ਲੋ ਠੀਕ ਹੈ ਇਸੇ ਤਰ੍ਹਾਂ ਆਪਾਂ ਹੁਣ ਆਪਣਾ ਇਹ ਪਤਾ ਦੇਖੋ ਇੱਧਰ ਕਪੜਾ ਦੇਖੋ ਜਿਹੜਾ ਆਪਾਂ ਨੇ ਨਿਸ਼ਾਨ ਤੇ ਅੱਗੇ ਆਪਾਂ ਪੜਾਏ ਹੋਏ ਕਪੜਾ ਕਿੰਨਾ ਫालतू ਹੈ ਜੀ ਜੇ ਬਾਅਦ ਵਿੱਚ ਆਪਾਂ 9 ਇੰਚ ਅਸਣ ਕੱਢਦੇ ਆ ਸਲਵਾਰ ਦਾ ਉੱਪਰ ਕਾफी ਫालतू ਬਚ ਰਿਹਾ ਕਪੜਾ ਇਹਨੇ ਮੈਂ ਵਰਕਪ੍ਰਾਣੇ ਕਹੋ ਜਿਆ ਬਾਦ ਦਾ ਕਪੜਾ ਲੈ ਆਵਾ ਤੇ ਐਸ ਕਾ ਕੇ ਆਪਾਂ ਡਬਲ ਸਲਵਾਰ ਬਣਾਵਾਂਗੇ ਫੁੱਲ ਪਟਿਆਲਾ ਸਲਵਾਰ ਬਣਾ ਕੇ ਬੜੀ ਭਾਰੀ ਠੀਕ ਹੈ ਇਥੇ ਆਪਾਂ ਸਾਹਮਣੀ ਉਹਨੇ 9 ਇੰਚ ਲਾਮ ਹੋਏ ਆਸ ਵਿੱਚ ਸਲਾਈ ਦਾ ਠੀਕ ਹੈ ਜਿਨ੍ਹਾਂ ਦੀਆਂ ਹਿੱਪਾਂ ਭਾਰੀ ਨੇ ਜਿਨ੍ਹਾਂ ਦੀ ਸਵੀਡਿੰਗ ਜਿਆਦਾ ਹੁੰਦੀ ਹੈ ਜੀ ਜਿਨ੍ਹਾਂ ਬੈਲਟ ਨਹੀਂ ਨਾ ਬੜੀਆਂ ਹੁੰਦੀਆਂ ਐ 25 26 27 28 ਤੱਕ ਉਹਨਾਂ ਦਾ ਆਸਨ 10 ਇੰਚ ਪਾਇਆ ਕਰੋ ਠੀਕ ਹੈ ਹੁਣ ਜੀ ਆਪਾਂ ਇਥੇ 9 ਇੰਚ ਆਸਨ ਪਾਉਣੇ ਇਹਨਾਂ ਦਾ ਤਾਂ 1 ਇੰਚ ਕੱਟ ਕੇ 8 ਤੇ 5 13 13 ਇੰਚ ਅਸਨ ਬਹੁਤ ਆ ਆਸਣ ਤੇ ਆਇਆ ਫਿਰ 13 ਇੰਚ ਲੈ ਜਾਣਾ ਜੀ ਇਹਨਾਂ ਦਾ ਬਹੁਤ ਆਸਣ ਵਧੀਆ ਏ ਠੀਕ ਹੈ ਜਿਹੜੀ ਆਪਣੇ ਹਾਸੇ ਵਿੱਚ ਲਾਈ ਲਾਈ ਸੀ ਇਹਦੇ 9 ਇੰਚ ਨਿਸ਼ਾਨ ਲਾਇਆ ਜੀ ਉਹ ਸਾਰਾ ਕੋਰਡ ਸਾਹਮਣੇ ਇਹਨਾਂ ਆਪਣਾ 1.5 ਇੰਚ ਖਾਚਾ ਪਾ ਲੈਣਾ ਇੱਥੇ ਠੀਕ ਹੈ ਇਹ ਨਾੜੀ ਪਾਉਣਾ ਆਪਣਾ 1.5 ਇੰਚ ਖਾਚਾ ਠੀਕ ਹੈ ਉਹ ਨਿਸ਼ਾਨ ਤੋਂ ਨਿਸ਼ਾਨ ਪਾ ਮਿਲਾ ਦੇਣਾ ਤਿਰਛਾ ਆ ਦੇਖੋ ਤਿਰਛਾ ਨਿਸ਼ਾਨ ਮਿਲਾ ਦੇਣਗੇ ਇਹ ਨਾਲ ਨਾਲ ਪਾ ਨਿਸ਼ਾਨ ਲਾ ਦੇਣਗੇ ਠੀਕ ਹੈ ਸਾਰੇ ਨਿਸ਼ਾਨ ਉਮ ਲਾ ਦਾਂਗੇ ਆਪਾਂ ਇਹ ਨਿਸ਼ਾਨ ਲਾਈ ਸੀ ਉਹ ਨਾ ਲਾ ਲਾਂਗੇ ਤਾਂ ਚੰਗੀ ਤਰ੍ਹਾਂ ਸਮਝ ਆ ਸਕੀ ਐਥੇ ਆਪਾਂ ਇੱਕ ਕੁੰਦੇ ਦਾ ਨਿਸ਼ਾਨ ਲਾ ਲਿਆ ਜੀ ਦੂਜਾ ਕੁੰਨ ਤਾਂ ਕੱਟ ਕੇ ਨਾ ਉਧਰ ਪਲਟਾਵਾਂਗੇ ਕੱਪੜੇ ਦੇ ਉੱਪਰ ਠੀਕ ਹੋ ਗਏ ਉੱਪਰ ਵੱਧਦੇ ਨੇ ਕਪੜਾ ਠੀਕ ਹੈ ਆਪਾਂ ਕਟਿੰਗ ਕਰਦੇ ਸ਼ੁਰੂਆਤ ਹੈ ਜੀ जेड़ा अपन निशान लाया से त्रिशा वो कटिंग करा के यही पेल्ला चक के अपना उस चाक के उपर पलटावे सारे उपर रखा सारा एक कुंज चाके अपन दूजे कुंदे उपर रख लिया जी कपड़ा ठीक है जी आप कटिंग कर देंगे जी हम सारी दूसरा भी ला लेंगे जी ਇੱਥੇ ਨਾ ਕਈ ਵਾਰ ਕੀ ਹੁੰਦਾ ਘਾਟ ਵਾਲਾ ਕੱਪੜਾ ਹੋ ਜਾਂਦਾ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਉਹ ਵਿੱਚ ਹੀ ਕੱਟ ਜਾ ਕਰੋ ਤੁਸੀਂ ਪਰ ਲੰਬਾਈ ਪੂਰੀ ਹੋਣੀ ਚਾਹੀਦੀ ਹੈ ਉਹ ਜਿਹੜੀ ਆਪਾਂ ਕਾਟ ਕਾਟ ਪਾਈ ਸੀ ਇੱਥੇ ਵੀ ਨਾ ਕੱਪੜਾ ਕਈ ਘੱਟ ਵੱਗ ਹੋ ਜਾਂਦਾ ਠੀਕ ਹੈ ਇੱਥੇ ਵੀ ਆਪਾਂ ਥੋੜਾ ਕੱਟ ਕੱਪੜਾ ਲਾ ਦਾਂਗੇ ਜੀ ਇਹਈ ਫੁੱਲ ਪਟੇ ਆ ਸਲਵਾਰ ਬਣਦੀ ਹੈ ਜੀ ਪੂਰੀ ਪੂਰੇ ਘੇਰੇ ਦੀ ਸਲਵਾਰ ਬਣੀ ਹੈ ਜੀ ਠੀਕ ਹੈ ਜੀ ਹੁਣ ਆਪਾਂ ਨੇ ਕਰਨਾ ਕੀ ਹੈ ਇਹ ਗੇੜ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਗੇੜਾ ਹੈ ਠੀਕ ਹੈ ਜੀ ਆਪਾਂ ਨੇ ਕਰਨਾ ਕੀ ਹੈ ਜਿਹੜੀ ਇਹ ਹੇਠਲੀ ਪੱਟੀ ਹੈ ਰੇਵ ਆਪਾਂ ਹੀ ਕਰੀ ਹੋਣ ਕੱਟ ਲਾਇਆ ਸੀ ਤੇ ਇਸਾ ਕੱਟ ਲਾਇਆ ਸੀਗਾ ਇਹ ਥੋੜ੍ਹੀ ਥੋੜ੍ਹੀ ਆਪਾਂ ਕਾਟ ਹੋਰ ਪਾ ਦਾਂਗੇ ਅੰਦਰ ਵਾਲਾ ਕਾਟ ਪਾ ਦਾਂਗੇ ਆਪਾਂ ਤਾਂਗੇ ਚੋਲਿਆ ਹੇਠਾਂ ਨੂੰ ਨਾ ਗਿਰੇ ਆਪਣੇ ਲੱਤਾਂ ਪਰ ਨਾ ਗਿਰੇ ਆਪਣੇ ਠੀਕ ਹੈ 1-1 ਇੰਚ ਦੀ ਕਾਟ ਆਪਾਂ ਨਾਲ ਪਾਦਾਂ ਗਲਾਈ ਵਿੱਚ ਆ ਦੇਖੋ ਜੀ 1-1 ਇੰਚ ਦੀ ਕਾਟ ਪਾਤੀ ਆਪਾਂ ਦੁਬਾਰੇ ਫੇਰ ਇੱਕ ਵਾਰੀ ਅੰਦਰ ਵਾਲਾ ਆ ਕੇ ਯਾ ਫਾਈਸਲਵਾ ਬਣ ਜਾਣੀ ਠੀਕ ਹੈ ਇੱਕ ਆਟਾ ਪਾਣੀ ਪਾ ਦੇ ਬਈ ਬਹੁਤਾ ਢੇਢਾ ਨਹੀਂ ਗਿਰਦੀ ਹੈ ਇਹ ਬੜਾ ਦਿਨ ਆਸਲਵਾਰ ਨਹੀਂ ਗਿਰਦੀ ਹੈਗੀ ਸੈਟ ਰਹਿੰਦੀ ਹੈ ਜੀ ਇਹ ਠੀਕ ਹੈ ਇਦਾਂ ਕੱਟ ਪਾਤੀ ਆਪਣੀ ਆਪਾਂ ਇਹ ਬੈਲਟ ਕੱਟ ਕਰਾਂਗੇ ਜੀ ਬੈਲਟ ਇਹ 2 ਇੰਚ ਤਿਆਰ ਹੈ ਜੀ ਆਪਾਂ 2 ਇੰਚ ਫालतू ਰੱਖਾਂਗੇ ਬੈਲਟ ਠੀਕ ਹੈ ਕੋੜੇ ਪਰੋਂ ਵੀ ਆਪਾਂ 24 ਇੰਚਾਂ ਲਾ ਲਾਂਗੇ हम इतने अपनी पांच इंच बैल्ट तैयार ढाई इंच फालतू रखा साढ़े सात इंच कटिंग करा जो भी अपना बैल्ट नेफा भर ने के ना उस नाप लिया करो भी बड़ी पा, साढ़े पांच इंच बच गई बैल्ट जो छे बचती है जी कई बार घट बार नेफा मुड़ जाता उपर ते तो कट कर दो साढ़े पांच इंच तैयार रखो जो पांच इंच रह जाए ठीक है एक गल इत होर जी ਆਹ ਪ੍ਰਿੰਟ ਦੇ ਅਕੋਰਡਿੰਗ ਜਿਵੇਂ ਸਾਡੇ ਕੋਲ ਇਹ ਕਪੜਾ ਸੀਗਾ ਸਾਡੇ ਕੋਲ ਪੂਰਾ ਕਪੜਾ ਬਚਿਆ ਇਹ ਕਪੜਾ ਇਹ 25 ਇੰਚ ਡਬਲ ਹੈ 25 12.5 ਬਚਿਆ ਜੀ ਡਬਲ ਹੈ ਜੀ ਇਹ 25 ਇੰਚ ਬਚਿਆ ਆਪਣੀ ਬਾਟ ਐdna ਹੀ ਪੈ ਸਕਦੀ ਸੀਗੀ ਕੋਈ ਇਕੱਠਾ ਕਪੜਾ ਉੱਤਰਿਆ ਆਊਗਾ ਸਾਰਾ ਇਹ ਕਿਉਂਕਿ ਇਹ ਨਾਲ ਕੀ ਹੁੰਦਾ ਹੈ ਇਹ ਜੇ ਆਪਾਂ ਐਦਾਂ ਬੈਲਟ ਪਾਉਂਦੇ ਜੇ ਪ੍ਰਿੰਟ ਉਲਟ ਫੋਲਡ ਹੋ ਜਾਂਦਾ ਜੀ ਪ੍ਰਿੰਟ ਕਿੱਥੇ ਲੈਣਾ ਸਿੱਧੀ ਆਉਣੇ ਪੂਰੇ ਸੂਟ ਵਿੱਚ ਕਿੱਥੇ ਰੇੜੀਆਂ ਆਪਣੀਆਂ ਬਾਟ ਸੀ ਉਸ ਤਿਰਛੇ ਬਟੇ ਆਉਣੇ ਜੇ ਆਉਣੀਆਂ ਸੀਗੀਆਂ ਇਹ ਜਿਹੜਾ ਚੜਾਈ ਵੱਲ ਇਹਨਾ ਆਉਣੀ ਸੀਗੀ ਐਸ ਕਰਕੇ ਆਪਾਂ ਸਿੱਧੀ ਲੈਣਾ ਪਾਵਾਂਗੇ ਪੂਰੇ ਸੂਟ ਵਿੱਚ ਬੈਲਟ ਵੀ ਆਪਾਂ ਪ੍ਰਿੰਟ ਦੇ ਅਕੋਰਡਿੰਗ ਹੀ ਪਾਵਾਂਗੇ ਆਡੀਆਂ ਨਹੀਂ ਚੰਗੀਆਂ ਲਾਦੀਆਂ ਪਾਈਆਂ ਹੋਈਆਂ ਫਿਰ ਜਿਹੜਾ ਪ੍ਰਿੰਟ ਹੁੰਦਾ ਹੈ ਜੀ ਇਹ ਗਈ ਇਸ ਤਰ੍ਹਾਂ ਆਪਾਂ ਸਾਰੇ ਕਮੀਜ਼ੀ ਸੂਟ ਦੀ ਕਟਿੰਗ ਕਰ ਸਕਦੇ ਹਾਂ ਜੀ ਆਪਣਾ ਇਹ ਬੈਡ ਦਾ ਕਪੜਾ ਲਾ ਲਿਆ ਜੀ ਠੀਕ ਹੈ ਹੁਣ ਪੂਰੇ ਸੂਟ ਦੀ ਕਟਿੰਗ ਹੋ ਚੁੱਕੀ ਹੈ ਜੀ ਠੀਕ ਹੈ ਜੇ ਆਪਾਂ ਕਈ ਕਈ ਘੱਟ ਕੱਪੜੇ ਚੋਂ ਸੂਟ ਬਣਾਉਨੇ ਆਂ ਜਿੰਨਾ 4.5 ਮੀਟਰ ਹੋਵੇ ਪਹਿਲਾਂ ਕੀ ਕਰਨਾ ਹੈ ਜੇ ਕੱਪੜਾ ਨਾ ਪੂਰਾ ਸਾਰਾ ਹੀ ਨਾਪ ਲੈ ਲਿਆ ਕਰੋ ਗੱਲ ਲੰਬਾਈਆਂ ਸਾਰੀਆਂ ਲੈ ਲਈਏ ਕੁੰਦਿਆਂ ਸਾਰਾ ਕੁਝ ਮਿੰਨਕ ਨਾਪ ਕੇ ਨਾ ਫੇਰ ਹੀ ਕਟਿੰਗ ਕਰੇਗਾ ਸੌਖੇ ਟੰਗ ਨਾ ਹੋ ਜਾਂਦੀ ਹੈ ਜੀ ਠੀਕ ਹੈ ਇਹ ਤੋਂ ਸਾਡੀ ਵੀਡੀਓ ਬੜੀ ਲੱਗਦੀ ਲਾਈਕ ਤੇ ਸਬਸਕ੍ਰਾਈਬ ਜਰੂਰ ਕਰਨਾ ਹੈ ਜੀ ਧੰਨਵਾਦ ਜੀ